ਨਾਨਕ ਥਿਰ ਨਾਲ ਹੈ।
ਜਿਉ ਬਾਲੋ ਕੀ ਪੀਤ।
ਰਾਮ ਗਇਓ ਰਾਵਣ ਗਇਓ। ਨਾਨਕ ਥਿਰ ਕਛ ਨਹੀਂ।
ਜਾ ਕੇ ਰੱਖਾਂ ਜੀ ਇੱਧਰਲੇ ਪਾਸੇ, ਕੁਰਸੀ ਤੇ ਰੱਖ ਲਾਂਗੇ ਫੋਟੋ।
ਦੋਹਰਾ।
ਛੁਟ ਕਿਉ ਬੰਧਨ ਪਰੇ।
ਕਛੂ ਨ ਹੋਤ ਉਪਾਏ।
ਕਹੋ ਨਾਨਕ ਅਬ ਓਟ ਹਰ।
ਗਜ ਜਿਉ
ਇੱਥੇ ਖੜ ਕੇ ਅਰਦਾਸ ਕਰਦੇ, ਇੱਧਰ ਚੜ੍ਹਦੇ ਕੰਨੀ ਮੂੰਹ ਕਰ ਲਾ।
ਹਾਥ ਮੈਂ।
ਨਹੀਂ ਹੋਤ ਸਹਾਇ।
ਸੰਗ ਸਖਾ ਸਭ ਤਜ ਗਏ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੁਣਾ ਸਮਰੱਥ ਸੁਆਮੀ ਸੋ ਕਿਆ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ। ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤਿ ਸਾਲਾਹ ਤੇਰੇ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਵੇ ਸਗਲ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗਾ, ਘਰ ਸੁਭਾਗਾ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੋ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਿਆ ਸੁਖ ਹੋਆ ਤਿਤ ਘਰ ਅਨਹਦ ਵਾਜੈ। ਅਨਹਦ ਸੁਣੋ ਵਡਭਾਗਿਓ ਸਗਲ ਮਨੋਰਥ ਪੂਰੇ। ਪਾਪ ਰਹਿਤ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਇ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪ ਆਪਣੀ ਖੇਲੜੈ।
ਸ੍ਰੀ ਵਾਹਿਗੁਰੂ।
ਦੇਗ ਚਲਾਏ ਦੇਗ ਵਾਏ ਦੇਗ ਕਰੰਟ ਵੀ ਕਿਤਨਾ ਪੈਰਸ ਚਰਨ ਕਮਾਏ, ਧਿਆਨ ਧਰ ਕੇ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣਾਂ ਧਰਮ ਦੇ ਤੇ ਬੰਦ ਬੰਦ ਕਟਾਈ ਪੁੱਤਰਾਂ ਨਹਾਈਆਂ ਚਰਖੜੇ ਚੜੇ ਆਵੇ ਚਲਾਈ ਗੁਰਦੁਆਰੇ ਦੀ ਸੇਵਾ ਦੀ ਕੁਰਬਾਨੀ ਕੀਤੀ, ਧਰਮ ਦੇ ਮਾਲਾ ਸੁੱਖ ਕੇਸਾਂ ਸਵਾਸਨਾਂ ਨਿਭਾਏ, ਜਿਨ੍ਹਾਂ ਦੀ ਪਵਿੱਤਰ ਕਮਾਈ ਧਿਆਨ ਧਰ ਕੇ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰੇ, ਧਿਆਨ ਧਰ ਕੇ ਬੋਲੋ ਜੀ।
ਸ਼੍ਰੀ ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਾਂ ਦੇ ਓਟ, ਨਿਆਸਰਿਆਂ ਦੇ ਆਸਰੇ, ਸੱਚੇ ਪਿਤਾ ਵਾਹਿਗੁਰੂ। ਆਪ ਜੀ ਦੇ ਮੁਖਵਾਕ ਹੈ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਵਾਧਾ ਬਰਕਤ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਦੇ ਮਾਵਾ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਸਰਦਾਰ ਸਤਨਾਮ ਸਿੰਘ ਸਾਨੂੰ ਸਰਦਾਰ ਗੁਰਦੇਵ ਸਿੰਘ ਸਮੂਹ ਪਰਿਵਾਰ ਵੱਲੋਂ ਆਪ ਜੀ ਦਾ ਓਟ ਆਸਰਾ ਲਿਆ ਹੈ ਜੀ। ਸਮੂਹ ਪਰਿਵਾਰ ਆਪਣੇ ਨਵੇਂ ਗ੍ਰਹਿ ਵਿਖੇ ਆਪਣੇ ਲੈਂਟਰ ਪਾਉਣ ਦੇ ਜਾ ਰਹੇ ਹਨ ਜੀ। ਆਪ ਜੀ ਕਿਰਪਾ ਕਰਨੀ, ਆਪ ਜੀ ਓਟ ਆਸਰਾ ਮਿਹਰ ਭਰਿਆ ਹੱਥ ਰੱਖਣਾ ਜੀ। ਆਪ ਜੀ ਲੈਂਟਰ ਪਾਉਣ ਦੀ ਆਗਿਆ ਬਖਸ਼ਿਸ਼ ਕਰਿਓ ਜੀ। ਆਪ ਜੀ ਦੇ ਹਜ਼ੂਰ ਪੰਚਮ ਕੜਾਹ ਪ੍ਰਸ਼ਾਦ ਦੇਗ ਸਜ ਕਰਕੇ ਹਾਜ਼ਰ ਹੈ ਜੀ। ਅਨੇਕ ਪ੍ਰਕਾਰ ਭੋਜਨ ਕਾ ਦੀਏ, ਬਹੁ ਵਿਅੰਜਨ ਮਿਸ਼ਟਾਏ ਕਰੀ ਪਾਤਸ਼ਾਹ ਸੋਚ ਪਵਿੱਤਰਾ। ਹੁਣ ਲਾਗੋ ਭੋਗ, ਹਰ ਲਾਏ ਭੋਗ ਲੱਗਿਆ ਪ੍ਰਸ਼ਾਦ ਆਪ ਜੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਜੀ ਛਕੇ ਆਪ ਦੇ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜੀ ਛਕੇ ਜੀ, ਸਹੀ ਪਿਆਰ ਮਿਹਰ ਦੀਆਂ ਨਜ਼ਰ ਨਾ ਕੀਤੇ ਜਾਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਦੁਤੀਆ ਮਾਲ ਕੋ ਸਖੀਆ ਲਾਵੈ, ਸੰਗ ਰਾਗਨੀ ਪਾਂਚੋ ਸਾਕੈ।
ਮਸ਼ੀਨ ਜਿਹੜੀ ਉਹ ਲੈਂਟਰ ਵਾਲੀ, ਇਹ ਵੀ ਹੋ ਗਈ ਹੈ ਜੀ ਪੂਰੀ ਫਿੱਟ। ਤੇ
ਗੁਣ ਗਾਵੈ ਆਸਾ ਗੁਣ ਊਚਾ ਸੁਰ ਸੋ ਗੁਣ ਕੀਨੀ, ਮੇਘ ਰਾਗ ਸਿਉ ਪਾਂਚੋ ਚੀਨੀ। ਵੈਰਾ ਤਰ ਗਜ ਤਰ ਕੇਦਾਰਾ, ਜਲ ਤਰ ਨਟਿਓ ਜਲ।
ਕੰਧ ਪੁੱਛੋ ਜੀ ਕਿੱਥੋਂ ਤੋੜਨੀ ਆ, ਕੰਧ ਦੱਸੋ ਜੀ ਕਿੱਥੋਂ ਤੋੜਨੀ ਆ।
ਇੱਥੇ ਤਾਂ ਆਪ ਨਹੀਂ ਸਾਹਮਣੇ ਤੇ ਤੋੜ ਦੇ।
ਮਾੜੀ ਨਾ ਫਿਰ ਹੋਰ ਇੱਧਰ ਤੇ ਕਰਾ ਲਓ, ਆ ਏਸੀ ਤੇ। ਹਾਂ, ਉਹ ਏਸੀ ਤੇ ਮਤਲਬ ਇੱਧਰ ਇੱਧਰ ਕਰਾ ਲਓ ਥੋੜ੍ਹੀ ਜਿਹੀ। ਹਾਂ, ਹਾਂ। ਠੁੱਕਰ ਠੁੱਕਰ ਵੱਜਣ ਤੇ ਜੀ।
ਸਤੈ ਪੁੱਤਰ ਰਾਗਨ ਕੇ।
ਇਹ ਵੱਧ ਤੇ ਵੱਧ ਕਿੰਨੇ ਫੁੱਟ ਹੋ ਜਾਂਦੀ ਹੈ ਬਾਈ?
ਨਾ ਵੀਰੇ, ਪੰਜ ਮੰਜ਼ਲੀ ਤੱਕ ਵੀ ਚਲੇ ਜਾਂਦਾ।
ਲੈ ਜਾਂਦੇ ਆ।
ਫੌਜੀ ਵਾਲੀਆਂ ਦੇਖ ਲੈ, ਮਨਜੀਤ ਕਿੱਥੇ ਤੱਕ ਕਰਦੀਆਂ?
ਲੈ ਬਾਬਾ ਦੇ ਦੇ, ਦੇਖ। ਪਰ ਤਿਲਕਣ ਦੇ।
ਦੇਖ ਖਾ ਲਈ, ਕਾਹਲੀ ਨਾ ਕਰ, ਲੋਟ ਕੱਢ। ਮੇਰਾ ਭਾਈ ਬਣ
ਪਾਣੀ ਖਿੱਚੋ ਵੀਰੇ। ਉਹ ਕਿੱਥੇ ਆ ਵੀਰ? ਕਾਲੇ ਵੀਰੇ, ਕਾਲੇ ਵੀਰੇ, ਉਰੇ ਆ ਜਾ ਤੂੰ, ਇਹ ਭੰਨਣਗੇ ਆਪੇ।
ਮੈਨੂੰ ਤੇਰਾ ਮੇਰਾ ਵੀਰ।
ਵਾਹਿਗੁਰੂ ਜੀ ਕੀ ਫਤਿਹ।
ਟੇਕਤਾ ਜੀ, ਟੇਕਤਾ ਮੱਥਾ।
ਬੋਲੇ।
ਸਵਾਈ ਦੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ।
ਮਰੂ ਥੋੜ੍ਹਾ ਜਿਹਾ ਸੀਗਾ, ਲੇਟ ਹੋ ਗਿਆ। ਤੇ ਉਹਨਾਂ ਨੂੰ ਚਮਕੌਰ ਭੇਜਣਾ ਸੀ, ਉਧਰ ਕੰਮ ਨਹੀਂ ਆਇਆ ਬਸੀ ਆਪਾਂ।
ਹਾਂ, ਹਾਂ, ਹਾਂ।
ਬਸੀ ਫਿਰ ਉਧਰ ਤਾਂ ਕਰਕੇ ਉਹਨਾਂ ਨੂੰ ਤੋਰ ਕੇ ਫੇਰ ਆਏ।
ਪਹਿਲਾਂ ਉਹਨਾਂ ਨੂੰ ਤੋਰਨਾ ਪੈਂਦਾ ਹੈ, ਫੇਰ ਤੈਨੂੰ ਆਪ ਪੁੱਜਣਾ ਪੈਂਦਾ ਹੈ।
ਰਾਤ ਪਤਾ ਕੀ ਕਹਿੰਦਾ? 7 ਵਜੇ ਕਹਿੰਦਾ ਮੈਂ ਤੇਰੇ ਕੋਲ ਹੂੰ।
7 ਵਜੇ ਤੇ ਫਿਰ ਉਹਨੂੰ ਆਉਂਗੇ।
ਮੈਂ 7 ਵੱਜ ਕੇ 10 ਮਿੰਟ ਤੇ ਇਹਨੂੰ ਫੋਨ ਲਾਉਣ ਲੱਗ ਗਿਆ। ਦੇਖ ਲਓ ਤੁਸੀਂ।
ਚੱਕਿਆ ਨਹੀਂ।
ਕਿੱਥੇ? ਜਲਦੀ ਚ ਆਉਣ ਲੱਗਾ, ਠਾਲ ਕੇ ਆਇਆ ਨੂੰ ਵੀ ਚੱਲ ਪੁੱਤ ਬਣ ਕੇ ਭਾਈ, ਦਿਨ ਚੜ੍ਹ ਗਿਆ।
ਵੀ ਕੰਮ ਪਰ ਜਾਣਾ ਹੈ। ਐਂ ਹੁੰਦਾ ਬਾਈ, ਚਲੋ ਕੋਈ ਗੱਲ ਨਹੀਂ। ਆਹ ਫੱਟੀਆਂ ਕਾਹਦੇ ਤੋੜਨ ਲੱਗ ਗਏ?
ਇਹ ਇਹਨਾਂ ਦੇ ਵਿੱਚ ਜਿਹੜੀਆਂ ਬਿਲਡਾਂ ਨੇ ਉਹਨਾਂ ਚ ਪਾਉਣੀਆਂ।
ਅੱਛਾ, ਆਹ ਬਿਲਡਾਂ ਭਰਨੀਆਂ ਹਨਾ? ਹਾਂ। ਵੀ ਸਿਮੈਂਟਾਂ ਦੇ ਵਿੱਚ ਗਿਰੇ ਹਨਾ? ਗੱਲ ਠੀਕ ਆ, ਸਹੀ ਗੱਲ ਆ। ਹੋਰ
ਇੱਕ ਤਾਂ ਸਮਾਚਾਰ? ਮਗਲੈਲ ਨਹੀਂ ਲਿਖਾ ਕੇ ਗਿਆ, ਮਗਲੈਲ ਲੈ ਕੇ ਆਉਣਾ ਸੀਗਾ।
ਲਿਆਂਦਾ ਪਿਆ।
2 ਲੀਟਰ ਮਗਲੈਲ।
ਲਿਆਂਦਾ ਪਿਆ ਡੀਜ਼ਲ ਵੀ।
ਡੀਜ਼ਲ।
ਚੱਕ ਪਾ ਆਪਣੇ ਪਰ, ਮੰਗਾ ਲਈਏ।
ਲਾ ਦੋ ਸੀਖ ਜਦੇ।
ਨਾ, ਅਸੀਂ ਕਾਹਤੇ ਲਾਉਣੀ ਆ ਯਾਰ ਸੀਖ? ਸਾਡਾ ਕਿਆ ਖਾਨਾ, ਤੂੰ ਕਮਾਉਂਦਾ ਔਰ ਖਾਨਾ।
ਉੱਪਰਲੇ ਪਾਸੇ ਚੜਾ ਦੇ ਗੋਪੀ।
ਅੱਛਾ, ਇੱਕ ਹੈਪੀ ਹੋਰ ਆ ਬੀਮ ਦੇਖ, ਇਹ ਬੀਮ ਮਾੜਾ ਚੱਕ ਕੇ ਕੰਧ ਪਰ ਕਰਨਾ। ਇੱਧਰ ਆ ਗਿਆ ਦੇਖ, ਇੱਥੇ ਖੜ ਕੇ ਦੇਖ, ਕੋਲ ਪਿੱਛੇ ਆਇਆ ਹੋਇਆ ਨਾ।
ਹੋਣਾ ਨਹੀਂ ਇੱਧਰ ਨੂੰ।
ਹੈਂ?
ਨਾ, ਲੋੜ ਹੀ ਨਹੀਂ, ਇਹ ਕਾਨ ਕਰਕੇ ਜਗ੍ਹਾ, ਤਾਂ ਕਰਕੇ ਇੱਧਰ ਆ ਗਿਆ। ਇਹ ਹੈਗੀ ਆ ਕਾਰਨਰ ਇਹਦੇ ਉੱਤੇ ਆ।
ਨਹੀਂ, ਜੇ ਆਪਾਂ ਇੱਧਰ ਨੂੰ ਕਰ ਦਈਏ, ਕਿਆ ਹੋ ਜੂ?
ਹੋਣੀ ਨਹੀਂ।
ਕਾਰਨ?
ਸਾਰੀ ਉਹ ਜਾਲੀ ਖਰਾਬ ਹੋ ਜਾਣੀ।
ਇਹ ਪਹਿਲਾਂ ਪਿਆ ਤਾਂ ਉਹ ਬਾਈ ਇਹਨਾਂ ਨੇ ਕਹਦੇ ਕਹਦਿਆਂ ਨੇ ਕਸਾਤਾ।
ਉਹ ਕੋਈ ਚੱਕਰ ਨਹੀਂ, ਆਪਣੀ ਕੰਧ ਤੇ ਵਜਨ ਆ ਗਿਆ ਨਾ। ਬੀਮ ਇਹ ਤਾਂ ਲੰਬਾ ਪਾਉਣਾ ਯਾਰ ਸਿਰੇ ਤੱਕ।
ਇਹ ਹੁਣ ਆਪਣੇ ਬੰਦਿਆਂ ਨੂੰ ਪੁੱਛ ਜਿਨ੍ਹਾਂ ਨੇ ਪਾਇਆ, ਉਹਨਾਂ ਨੂੰ ਕਿਹਾ ਸੀ ਲੰਬਾ ਪਾ ਦਿਓ, ਕਹਿੰਦਾ ਲੋੜ ਨਹੀਂ ਬਾਈ, ਆ ਕੰਧ ਆ, 9 ਇੰਚੀ ਦਾ ਕੰਧ ਆ, ਕਹਿੰਦੇ ਕਿਤੇ ਜਾਂਦਾ। ਹੁਣ ਫੋਨ ਲਾਉਣ ਲੱਗਿਆ ਉਹਨਾਂ ਨੂੰ ਵੀ ਲੰਬਾ ਪਾਓ, ਰੋਕ ਲਈਏ ਫਿਰ ਆਪਾਂ ਕੰਮ।
ਨਹੀਂ, ਨਹੀਂ।
ਹਾਂ।
ਉਹ ਵੈਸੇ ਆ।
ਅੱਛਾ, ਤੇਰੇ ਕੋਲ ਚਾਰ ਸਰੀਏ ਪਏ ਹੋਣੇ ਆ।
ਬਹੁਤ ਪਾਣੇ।
ਤੂੰ ਉਹੀ ਪਾ ਕੇ ਮਜ਼ਬੂਤੀ ਬਣਾ ਦੇ ਉਹਦੀ। ਹੁਣ ਤੂੰ ਇਹਨਾਂ ਨੂੰ ਵਿਚਾਰਿਆਂ ਨੂੰ ਕਿਆ ਹੈਰਾਨ ਕਰੂੰਗਾ?
ਯਾਰ, ਬੰਦਾ ਗਾਹਾਂ ਨੂੰ ਆਪਣਾ ਦਿਮਾਗ ਤਾਂ ਲਾ ਕੇ ਚੱਲੋ ਵੀ ਥੱਲੇ।
ਮੈਂ ਕਿਹਾ, ਮੇਰੀ ਲੱਗ ਗਿਆ ਲੈਂਟਰ ਦੀ ਹੁਣ ਤਿਆਰੀ ਹੋ ਰਹੀ ਆ ਪੂਰੀ। ਹੈਪੀ, ਕਿੰਨੇ ਐਮਐਮ ਪਾਉਂਗਾ?
ਇਹ ਆ ਇੱਟ ਜਿੰਨਾ ਪਾਣਾ।
ਇੰਨਾ ਮੋਟਾ ਯਾਰ, ਇੰਨਾ। ਉਹ ਦਿਮਾਗ ਠੀਕ ਆ ਹੈਪੀ, ਇੰਨਾ ਮੋਟਾ ਕਾਹਤੇ ਪਾਉਂਗਾ ਤੂੰ? ਹੈਂ? ਓਏ ਨਹੀਂ ਯਾਰ, ਐ ਨਾ ਕਰੋ, ਘੱਟ ਕਰੋ।
ਕਾਹਤੇ, ਕਿਆ ਗੱਲ? ਵੀ ਜ਼ਿਆਦਾ ਹੈ? ਹਲਾ, ਆਹ ਮਿਸਤਰੀ ਕਰੂ ਲੈਵਲ। ਹਾਂ, ਹਾਂ ਬਾਈ, ਇਹ ਕਰੂ ਲੈਵਲ, ਮੈਨੂੰ ਜਿੱਥੇ ਤੱਕ ਉਮੀਦ ਹੈ ਇਹਦੀ। ਹਾਂ ਵੀ ਮਿਸਤਰੀ, ਇੰਨਾ ਹੀ ਪਊਗਾ ਯਾਰ? ਯਾਰ ਐ ਨਾ।
ਓਏ ਤਾਰ ਲਵਾਓ ਜੀ।
ਯਾਰ, ਐ ਨਾ। ਕੱਟ ਕਰੋ ਯਾਰ, ਕੱਟ ਕਰੋ, ਕੱਟ ਕਰ ਦੋ। ਕਿੰਨੇ ਚੱਲਣਾ? ਚਲੋ, ਇਹ ਇੱਧਰ ਨੂੰ ਫਿਰ ਢਾਲ ਹੁੰਦੀ ਜਾਊਗੀ, ਹੈ ਨਾ? ਠੀਕ ਆ, ਠੀਕ ਆ, ਲਓ ਜੀ। ਨਹੀਂ, ਇਹ ਇੱਧਰ ਤੇ ਵੀ ਤਾਂ ਢਲਦਾ ਹੀ ਜਾਊਗਾ ਥੱਲੇ ਨੂੰ, ਹੈਂ? ਜਾਣੀ ਕਿ ਇੱਥੇ ਤੇ ਭਾ ਹੁੰਦਾ, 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 ਬਰੀਕ ਹੁੰਦਾ ਚਲੇ ਜਾਣਾ, ਹਨਾ? ਠੀਕ ਆ। ਲਓ ਜੀ। ਆ ਕਿਆ ਸਾਲਾ ਝੁਰਲੂ ਜਿਹਾ? ਕਿਆ ਚੀਜ਼ ਆ ਇਹ? ਅੱਛਾ, ਇਹ ਵਾਈਬ੍ਰੇਟਰ ਹੁੰਦਾ ਹੈ, ਝੁਰਲੂ ਜਿਹਾ। ਅੱਛਾ, ਇਹਦੇ ਨਾਲ ਕਿਆ ਹੋਣਾ ਹੈ? ਹੈਂ? ਬਜਰੀ ਨਹਿਰ ਵਿੱਚ ਦਿੰਦਾ ਇਹ। ਮੈਂ ਤਾਂ ਪਤਾ ਨਹੀਂ ਕਿਆ ਝੁਰਲੂ ਜਿਹਾ ਚੱਕਿਆ ਹੋਇਆ, ਇਹ ਖੇਲਣ ਲੱਗਿਆ ਹੋਇਆ। ਅੱਛਾ। ਮਜ਼ਬੂਤੀ ਦੇ ਬਣਾਉਣੀ ਆ।
ਫਰਕ ਕੋਈ ਨਹੀਂ ਪੈਂਦਾ ਹੈਗਾ, ਮਜ਼ਬੂਤੀ ਆ ਆਪਣੀ। ਚੀਜ਼ ਵੀ ਐ ਗੱਲ ਬਣ ਜਾਂਦੀ।
ਹਾਂ, 500-400 ਕਿ 5-4 ਹਜ਼ਾਰ? ਹੈਂ? ਲੈ, ਲੈ ਲੈ, ਕਰ ਲੈ ਮਜ਼ਬੂਤੀਆਂ।
ਉੱਧਰ ਰੋਕ ਲਵਾ ਦੇ ਯਾਰ, ਉੱਧਰ ਤੇ ਮਾਲ ਪਾਉਣਾ ਕੋਈ।
ਹਾਂ, ਉੱਧਰ ਨੂੰ ਜਾਣਾ ਆਪਾਂ।
ਭਾਈ ਰੋਕ ਲਵਾਓ, ਰੋਕ। ਭਾਈ ਰੋਕ ਲਾਓ, ਕਹਿੰਦੇ ਅਸੀਂ ਉੱਧਰ ਨੂੰ ਜਾਣਾ ਹੈ।
ਕੋਈ ਨਹੀਂ, ਆਹ ਤਾਂ ਪਵਾ ਜੇ।
ਤੁਸੀਂ ਗਲਤ ਕਰ ਲਿਆ ਕੰਮ। ਆਹ ਉਹ ਰੋਕ ਜਿਹੜੀ ਲਾਉਣ ਨਾਲੋਂ ਇੱਧਰ ਲਾ ਲੈਂਦੇ, ਜਿਹੜੀ ਉਹ ਲਾਈ ਆ।
ਉਹ ਫੱਟੇ ਹੀ ਉੱਧਰ ਛੋਟੇ ਨੇ।
ਅੱਛਾ, ਤਾਂ ਕਰਕੇ। ਓਕੇ, ਠੀਕ ਆ, ਠੀਕ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਲੈਂਟਰ ਪੂਰਾ ਸਮਾਪਤ ਹੋਣ ਤੋਂ ਬਾਅਦ ਵਿੱਚ।
ਉਹ ਪਰਲਾ ਬੀਮ ਜਿਹਾ ਨੀ ਦੇਖਦਾ ਜਿਹੜਾ? ਹੈ ਉਸਤਾਦ? ਉਹ ਬੀਮ ਤੇ ਸਿੱਟ ਗਿਆ ਅੰਕਲ, ਉਹ ਪਰੇ। ਉਹ ਬੀਮ ਤੇ ਸਿੱਟ ਗਿਆ ਇੱਕ ਉਸਤਾਦ, ਬੀਮ ਤੇ ਉਹ ਪਰੇ।
ਇਹਨਾਂ ਨੂੰ ਬੂਟ ਚਾਹੀਦੇ ਨੇ ਹਜੇ।
ਆ ਕਿੱਥੇ ਆ ਬੂਟ ਉਹ ਜਿਹੜਾ ਬਾਈ ਪਾਈ ਫਿਰਦਾ? ਤੂੰ ਇਹਨੂੰ ਦੇ ਦੇ ਯਾਰ। ਤੈਂ ਕਿਆ ਕਰਨੇ ਆ? ਉਹ ਇਹਨਾਂ ਦੀ ਗੱਲ ਕਰਦਾ ਬਾਈ ਇਹਨਾਂ ਦੀ ਮੈਂ। ਆ ਚੱਪਲਾਂ ਨਾਲ ਵੀ ਕੰਮ ਖਰਾਬ ਆ, ਚੱਪਲਾਂ ਨਾਲ ਵੀ ਕੰਮ ਖਰਾਬ ਆ। ਆ ਦੇ ਜਿਹੜੀ ਆਹ ਚੀਜ਼ ਆ। ਲੈ, ਤੁਸੀਂ ਕਿਆ ਕਰਨਾ, ਉਹਦੇ ਵਿਚਾਰੇ ਦੇ ਕੰਮ ਆ ਜੂ, ਹੈਨਾ? ਸ਼ੁਕਰ ਆ ਹੇ ਰੱਬਾ, ਹੈਪੀ ਨੇ ਪਹਿਲਾ ਪੁੰਨ ਦਾ ਕੰਮ ਕੀਤਾ, ਇਹਦੇ ਪਾਪ ਮਾਫ।
ਪਹਿਲਾਂ ਕਹਿ ਕੇ ਹਟਿਆ ਮੈਂ।
ਅੱਛਾ।
ਆਪਾਂ ਯਾਰ ਗੌਰ ਰੱਖਦੇ ਆ ਹਰ ਇੱਕ ਬੰਦੇ ਦੀ।
ਕੋਈ ਨਹੀਂ, ਤੁਰੂਗਾ ਐਡਾ ਸਰੀਰ ਆ।
ਉਹੀ ਸਾਡੀ ਗੌਰ।
ਭੈਣ ਦੇਖ ਲੈ, ਇੰਨਾ ਇੰਨਾ ਮੈਂ ਤਾਂ ਹੀ ਕਹਿਣਾ, ਇਹਨੂੰ ਨਾ ਚਮਲਾਈ ਜਾ, ਮੇਰੀ ਵੀ ਚਾਹ ਚੱਕ ਕੇ ਪੀ ਗਿਆ ਉਹ।
ਐ ਤੁਰ ਨਹੀਂ ਹੋਣਾ।
ਉਹ ਪਾਣੀ ਮਾਰੀ ਵਾਲਾ ਗਲਾਸ ਚ।
ਇਹਨੂੰ ਨਾ ਚਮਲਾ ਇੰਨਾ, ਬਾਅਦ ਚ ਔਖਾ ਹੋਣਾ ਹੈ।
ਭੋਰਾ ਮਾਰਦੇ ਆ।
ਆਹੀ ਪੀ ਲੈਂਦਾ, ਘੁੱਟ ਲਾ ਲੈਂਦਾ, ਇਹਨੂੰ ਮੂੰਹ ਮਾੜਾ ਰੈਲਾ ਹੋ ਜਾਂਦਾ ਆਹ।
ਆ ਪੀ ਲਈ ਬਾਈ ਨੇ ਤਾਂ। ਕਮਾਲ ਕਰਦਾ।
ਕਿਹਨੇ? ਮੈਂ ਤਾਂ ਵੀਡੀਓ ਪਰ ਲੱਗਿਆ ਹੋਇਆ।
ਚਾਹ ਪੀਤੀ ਨਹੀਂ ਹੈਗੀ।
ਤੁਹਾਨੂੰ ਪਹਿਲਾਂ ਫੜਾਈ ਪੀ ਲਈ ਆ।
ਉਹ ਮੈਂ ਤਾਂ ਰੱਖ ਕੇ ਗਿਆ।
ਵੀਰ ਦਾ ਗਲਾਸ ਮੈਂ ਚੱਕ ਲਿਆ।
ਆ ਨਾਲੇ ਹੋਰ ਲੈ ਪਾਈ ਫਿਰੀ ਜਾਂਦਾ ਤੂੰ।
ਮੈਂ ਉਹ ਦਵਾ ਦੀ ਪਾਈ ਆ।
ਮੈਂ ਪਾਣੀ ਮਾਰ ਕੇ ਲਿਆਉਂਦਾ।
ਨਾ ਪੁੱਤ ਨਾ।
ਪਤਿਆ ਕਹਾਂ ਕੱਢਦਾ।
ਮੰਨਦਾ ਆਹ ਜਿਹੜਾ, ਮੇਰੀ ਗੱਲ ਸੁਣ ਲੈ, ਤੂੰ ਕਿਸੇ ਦੀ ਨਹੀਂ ਸੁਣਦਾ।
ਆ ਵੀਡੀਓ
ਸੁਣਦਾ ਕਿਸੇ ਦੀ? ਆ ਤੈਨੂੰ 50 50 ਬੰਦਿਆਂ ਨੇ ਕਹਿ ਲਿਆ ਹੋਣਾ। ਮੈਂ ਮੇਰੀ ਗੱਲ, ਮੈਂ ਤੈਨੂੰ ਸਵੇਰੇ ਮੈਂ ਕਿਹਾ, ਤਾਂ ਕਹਿੰਦਾ ਵੀ ਨਹੀਂ ਯਾਰ, ਕੋਈ ਗੱਲ ਨਹੀਂ ਜੀਜੇ, ਪਿਆ ਰਹਿਣ ਦੇ।
ਹਾਂ ਜੀ। ਆਪਾਂ ਨੇ ਵੀਰੇ ਆ ਦੇਖ, ਆ ਦੇਖੋ ਸਰੀਏ ਕੰਧ ਕਰ ਦੇਗਾ
ਗੱਲ ਤਾਂ ਸੁਣ ਲੈ। ਹੈ ਇੱਧਰ ਬਾਈ ਆਇਆ, ਬਾਈ ਨੇ ਵੀ ਆਉਂਦੇ ਸਾਰੇ ਕਹਿੰਦਾ ਨਾ ਟੇਢਾ ਕਾਹਦੇ ਰੱਖਿਆ ਤੁਸੀਂ ਹੈ?
ਵੀਰੇ।
ਉਹਦੇ ਨਾਲ ਬਾਈ ਨੇ ਵੀ ਮਿਹਣਾ ਮਾਰਤਾ।
ਥੋੜੀ ਕਾਣ ਸੀਗੀ ਤਾਂ ਕਰਕੇ ਬੀਮ ਉਧਰ ਸਮਝ ਲਓ ਆਪਣਾ ਮੇਰੇ ਕੰਧ ਚਲ ਗਿਆ, ਉਧਰੋਂ ਇਹਨੇ ਇੱਧਰ ਨੂੰ ਨਹੀਂ ਕਰਿਆ ਥੋੜਾ ਜਿਹਾ, ਫਿਰ ਇੱਧਰ ਕਰ ਦਿੰਦਾ ਆਹ ਖੂੰਜੇ ਤੋਂ ਇਹਨੇ ਹੇਠਾਂ ਉਤਰ ਜਾਣਾ ਸੀਗਾ।
ਇਹ ਜਿਹੜੀਆਂ ਕਣਾਂ ਕੁਣਾ ਹੁੰਦੀਆਂ ਨਾ, ਇਹ ਜਿਹੜੀ ਕਾਣ ਕੂਣ ਹੁੰਦੀ ਆ, ਇਹ ਮਿਸਤਰੀ ਦੇ ਹੱਥੇ ਹੁੰਦੀ ਆ, ਪਾਉਣੀ ਆ ਕਿ ਕੱਢਣੀ ਆ ਕਿ ਨਹੀਂ ਜੀ?
ਇੱਕ ਆਹ ਜਿਹੜੀ ਆ ਨਾ।
ਮਿਸਤਰੀ ਬਹੁਤ ਕੁ ਕਰ ਸਕਦਾ, ਕਿਆ ਨਹੀਂ ਕਰ ਸਕਦਾ?
ਕਾਰੀਗਰ ਦਾ ਜੋ ਮਰਜ਼ੀ
ਹਾਂਜੀ ਹਾਂ।
ਕਾਰੀਗਰ ਜੋ ਮਰਜ਼ੀ ਕਰ ਦੇਵੇ। ਹੁਣ ਬੋਲਦਾ ਨਹੀਂ ਆ ਬਾਈ, ਚੱਕ ਕੇ ਲਾਠੂ ਆ ਫਿਰੀ ਜਾਂਦਾ, ਉਹ ਬੋਲਦਾ ਨਹੀਂ ਹੈ।
ਕੰਧ ਦੇ ਐੜ।
ਆ ਤਾਂ ਕੁਛ ਨਹੀਂ। ਇੱਕ ਤਾਂ ਨਾ ਮੈਂ ਦੇਖਿਆ ਹੈ, ਮੇਰੀ ਗੱਲ ਸੁਣ ਲੈ, ਕੰਮ ਨਹੀਂ ਹੋਣ ਦੇਣਾ। ਕੰਮ ਜੇ ਮਾੜਾ ਜਿਹਾ ਵੀ ਆਈ ਓਏ ਆਈ ਓਏ ਆਈ ਓਏ, ਲੈ ਮੈਨੂੰ ਪਤਾ ਜਿਹੜਾ ਹੈਗਾ ਹੁਣ ਇਹਦੇ ਨੇ ਬਸ ਕੰਮ।
ਨਹੀਂ, ਉਹ ਵੀ ਜ਼ਰੂਰੀ ਆ ਕੰਮ ਕੋਈ ਹੋਊਗਾ। ਚੱਲ ਜਾਇਆ ਮੈਂ।
ਲੈ
ਇੱਕ ਸੈੱਟ ਨਹੀਂ ਆਇਆ ਤੁਹਾਡਾ, ਤੇਰਾ ਚਮਚਾ ਨਹੀਂ ਆਇਆ ਕਲਾਹੇ ਵਾਲਾ?
ਵਿਆਹ ਤੇ ਗਿਆ ਇਹਨਾਂ ਦਾ।
ਕਲਾਹੇ ਵਾਲਾ
ਨਾ ਨਾ, ਉਹ ਉੱਤੇ ਵਾਲਾ, ਕਢਾਣੀ ਵਾਲਾ।
ਕਢਾਣੀ, ਕਢਾਣੀ ਵਾਲਾ ਨਹੀਂ ਆਇਆ। ਉਹ ਕਿੱਥੇ ਆ?
ਗੱਡਾ ਉਹ ਕਹਿੰਦਾ ਹੈਗਾ ਦੀ ਵਿਆਹ ਮੈਂ ਆਇਆ ਹੈ
ਆਇਆ, ਚਲੋ ਕੰਮ ਪੈ ਗਿਆ ਹੁਣ।
ਨਾ ਵਾਲੇ ਵੀ ਗਿਆ ਸੀ।
ਨਾਲੇ ਆਇਆ ਵੀ ਕਾਰਡ ਕੂਡ ਖਲਾਉਂਦਾ, ਕਾਇਮ ਕਰਕੇ ਰੱਖਦਾ ਮੁੱਲ।
ਆਇਆ, ਇਹ ਹੈ ਗੱਲ ਪੱਕੀ ਤੇਰੀ, ਇਹ ਗੱਲ ਪੱਕੀ ਆ, ਮੰਨਣ ਵਾਲੀ ਆ।
ਥੋੜਾ ਜਿਹਾ ਆਪਾਂ ਇਹਦੇ ਵਿੱਚ ਵੀ ਕੱਟ ਛੱਡ ਦਾਂਗੇ, ਠੀਕ ਆ?
ਔਖਾ ਹੈ, ਔਖਾ ਹੀ ਆ।
ਮੈਂ ਕਿਹਾ ਜਿੱਥੇ ਇਹਦੀ ਰੋਡ ਜੀ ਹੋਈ ਪਾਣੀ ਦੀ, ਉੱਥੇ ਕੱਟ ਛੱਡੀ।
ਹਾਂ ਜੀ ਹਾਂ। ਆਹ ਦੇ ਆਪਾਂ ਨੇ ਦੋ ਤਿੰਨ ਜਗ੍ਹਾ ਛੱਡ ਦੇਣੇ, ਇੱਕ ਉਰੇ ਛੱਡ ਦੇਣਾ ਜੀ, ਇੱਕ ਆ ਪੈਪ ਪਾਤਾ, ਇੱਕ ਇੱਥੇ ਫੇਰ ਛੱਡ ਦੇਣਾ, ਇੱਕ ਉਹ ਫੇਰ ਪੈਪ ਪਾਤਾ ਜੀ।
ਸਰੀਏ ਵੱਢ ਦਿੰਦਾ ਇਹਨਾਂ ਨੇ ਕਾ।
ਸਰੀਏ ਵੱਢ ਦਿੰਦਾ ਇੰਨੇ ਇੰਨੇ ਵੱਢ ਕੇ।
ਕੱਲ ਮੈਂ ਤੁਹਾਨੂੰ ਗੱਲ ਦੱਸਾਂ, ਮਰੂ ਨੇ ਭਾਈ ਲੈਂਟਰ ਲਾਇਆ ਉੱਤੇ।
ਪਰ ਰਹਿ ਗਿਆ ਥੋੜਾ ਜਿਹਾ।
ਨੇੜੇ ਖਿੱਚ ਲਿਆ ਕੰਮ।
ਬਾਈ ਆ ਬਜਰੀਆ ਸਰ ਜੂਗਾ, ਬਜਰੀਆ ਸਰ ਜੂਗਾ ਹੁਣ।
ਹੈਂ? ਬਜਰੀ ਉਹ
ਵੈਸੇ 10 5 7 ਹੈ
ਮੈਂ ਉਹਨੂੰ ਕਿਹਾ ਵੀ ਇੱਕ ਦੋ ਰੇੜੇ ਭਰ ਕੇ ਖੜਾ ਹੈ।
ਸਿਰ ਤੇ ਮੈਂ ਸਿੱਟੇ ਹੋਏ ਆ ਵੈਸੇ, ਮੈਂ ਲੋੜ ਪੈ ਗਈ ਪਾ ਫੇਰ ਛੱਡ ਦੂੰਗਾ ਇੱਕ ਦੋ ਪਈ ਆ।
ਤੂੰ ਪਈ ਨਹੀਂ ਹੈਗੀ ਬਾਈ ਪਰ ਬਸ ਬਸ ਹਾਂ ਹਾਂ ਵੀਰੇ।
ਤੁਹਾਡੇ ਬੰਦੇ ਨੇ ਰਕਾਤਾ, ਕਹਿੰਦਾ ਰਹਿਣ ਤੋਂ ਬਹੁਤ ਆ।
ਉਹ ਆਏ ਉਹਦਾ ਹਾਰਟ ਪਾਰਟ ਆਣਾ ਵੀ ਚੱਲ ਕਾਹਨੂੰ।
ਠੀਕ ਆ, ਹੁਣ ਮੈਂ ਆਉਣਾ ਵੀ ਵਿਚਾਰੇ ਨਿਆਣੇ ਆ ਵੀ ਰੋਕ ਦਵਾਂ।
ਨਹੀਂ, ਉਹ ਤਾਂ ਨਹੀਂ ਗੱਲ ਉਹਦਾ ਵੀ ਆਪਾਂ ਮਸ਼ੀਨ ਕੱਢਣੀ ਹੈ ਨਾ,
ਠੀਕ ਆ, ਠੀਕ ਆ। ਹਾਂ, ਮਸ਼ੀਨ ਔਖੀ ਨਿਕਲਣੀ ਆ, ਔਖੀ ਨਿਕਲਣੀ ਆ।
ਫਿਰ ਆਪਾਂ ਨੂੰ ਕੱਢਣਾ ਚੱਕਣ ਦੇ। ਉਹ ਤਾਂ ਹੀ ਮੈਂ ਡਾਤਾ ਵੀ ਉੱਥੇ ਦੋ ਰੇੜੇ ਉੱਥੇ ਭਰ ਕੇ ਖੜਾ ਲਓ, ਜੇ ਲੋੜ ਪਈ ਆਪਾਂ ਜਦੇ ਖਿੱਚ ਲਾਂਗੇ।
ਕੋਈ ਗੱਲ ਨਹੀਂ, ਕੋਈ ਬਸ ਥੋੜੀ ਜਿਹੀ ਹੁਣ ਤਾਂ ਕਿੰਨੇ ਕੁ ਪੈਣਗੇ ਥੱਲੇ ਪੈਣਗੇ 25 50 7 8 ਬੋਰੀਆਂ ਬਚੂਗਾ ਸੀਮੈਂਟ ਆਪਣਾ।
ਬਸ ਸੱਤ ਅੱਠ ਬੋਰੀਆਂ ਬਣਨਗੀਆਂ। ਮੈਂ ਤਾਂ ਮੇਰਾ ਖਿਆਲ 50 55 56 ਬੋਰੀਆਂ ਆਪਣੇ ਬਣਿਆ ਸਾਰੀਆਂ
ਸਾਰੀਆਂ ਪਈਆਂ, ਜਾਣੀ ਕਿ ਆਪਣੇ ਬਚ ਗਈਆਂ।
ਪਾ ਚੱਲੀਆਂ
ਉਹਦੇ ਵਿੱਚ ਲਪਾਈ ਲਪੂਈ ਦਾ ਆਪਣਾ ਕੰਮ ਆ ਜਾਣਗੀਆਂ, ਉਹ ਲਪਾਈ ਹੋ ਜੂਗੀ ਇਹਦੇ ਨਾਲ।
ਕੰਮ ਆ ਜਾਣਗੇ। ਦੇ ਲੱਗਣੀਆਂ ਬੋਰੀਆਂ ਵੱਧਦੀਆਂ ਮੇਰੀਆਂ ਵੱਧ ਗਈਆਂ 15 16 ਬੋਰੀਆਂ।
ਹਾਂ ਠੀਕ ਆ, ਉਹੀ ਆ ਨਾ ਫਿਰ। ਪਤਾ ਕਿਆ ਗੱਲ ਆ, ਮਿਸਤਰੀ ਮੇਰਾ ਕਹਿਣ ਜੋਗਾ ਨਾ ਕੱਲ੍ਹ ਨੂੰ ਰਹੇ। ਮਿਸਤਰੀ ਆ, ਆੜੇ ਬੋਰੀਆਂ ਬਚੀਆਂ ਇਹਨਾਂ ਦਾ ਕਿਆ ਕਰਨਾ ਹੈ?
ਲਾ ਵੀਰੇ, ਇਹਨਾਂ ਨੂੰ ਫੈਜੀ ਸੁਣਾ ਲਿਓ ਓਏ।
ਫੈਕਟਰੀ 'ਚ ਨਹੀਂ ਲਾ ਲਓ, ਇਹ ਤੇਰੇ ਗਲ ਪੈਣੀਆਂ, ਆਪਣੀ ਗੱਡੀ 'ਚ ਰੱਖ ਇਹਨਾਂ ਨੂੰ, ਨਾਲ ਲੈ ਜਾ।
ਠੀਕ ਹੈ ਜੀ।
ਅਸੀਂ ਕਿੱਥੇ ਕਿ ਸੰਭਾਲੀ ਜਾਊਂਗੇ ਇੰਨਾ ਚਿਰ ਇਹਨਾਂ ਨੂੰ?
ਆ ਝੋਲੇ ਚ ਪਾਓ। ਕਿੰਨੀਆਂ ਨੇ?
ਠੀਕ ਨਹੀਂ ਗੱਲ ਜੀ?
ਝੋਲੇ ਚ ਪਾ ਕੇ ਲੈ ਜਾ।
20 ਵੱਜ ਗਈਆਂ, ਪੁੱਛ ਲੈ ਬਾਈ ਨੂੰ।
20 ਕਿੱਥੇ ਵੱਜੀਆਂ ਹਲੇ 55।
55 ਬੋਰੀਆਂ ਲੱਗਣੀਆਂ ਬਾਈ ਕਹਿੰਦਾ ਸਾਰੀਆਂ ਹੀ। 75 ਬੋਰੀਆਂ ਲਿਆਂਦੀਆਂ, 20 ਰਹਿ ਗਈਆਂ।
ਪਰੇ ਹੋ ਜਾ, ਪਰੇ ਹੋ ਜਾ ਸਾਈਡ।
ਠੀਕ ਆ, ਆਪਾਂ ਕਰ ਲੂੰਗਾ ਘਾਟਾ ਵਾਧਾ, ਆਪਣੇ ਘਰ ਨੂੰ ਲੈ ਜੀ, ਸਾਡੇ ਕੋਲ ਖਰਾਬ ਹੀ ਹੋਣਾ।
ਮੇਰੇ ਘਰੇ ਕਿਤੇ ਫਰਿੱਜ ਲੱਗੀ ਆ ਸੀਮੈਂਟ ਵਾਲੀ।
ਬਸੀ ਲਾ ਦੀ, ਬਸੀ ਲਾ ਦੀ, ਦੂਈ ਭੈਣ ਦੇ ਲਾ ਦੀ।
ਮਸੀ ਉੱਤੇ ਉੱਤੇ ਤਾਂ ਲਾ ਦਾਂਗੇ।
ਹਾਂ, ਉਹਨੂੰ ਉਹ ਮੇਰੀ ਗੱਲ ਸੁਣ, ਲੈਂਟਰ ਸਾਡਾ ਜਿਹੜਾ ਹੁਣ ਅਸੀਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਲੈਂਟਰ ਦਾ ਕੰਮ ਹੋ ਗਿਆ ਜੀ ਪੂਰਾ, ਤੇ ਸ਼ੁਕਰੀਆ ਅਦਾ ਕਰਦੇ ਆ ਜੀ ਇਹਨਾਂ ਦਾ, ਧੰਨਵਾਦ ਕਰਦੇ ਆ ਜਿੰਨੇ ਸਾਡੇ ਸੱਜਣ ਮਿੱਤਰ ਪਹੁੰਚੇ ਹੋਏ ਆ।
ਇਹ ਪੂਰਾ ਹੋ ਗਿਆ।
ਤੇ ਪਹਿਲਾਂ ਇਸ ਬੰਦੇ ਦਾ ਧੰਨਵਾਦ ਕਰਦੇ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੋਲੀ ਜਾਂਦਾ ਵਾਰ-ਵਾਰ, ਉਹ ਤਾਂ ਹੀ ਤੈਨੂੰ ਮੈਂ ਕਹਿਣਾ ਵੀ ਤੂੰ ਥੋੜਾ ਜਿਹਾ ਹੈਂ
ਦੱਸੋ ਥੋੜਾ ਜਿਹਾ।
ਹੋ ਗਿਆ ਫਤਿਹ।
ਨਾ ਨਾ, ਹਲੇ ਤਾਂ ਪੈਣਾ ਜੀ ਪਤਾ।
ਪੰਜ ਸੱਤ ਕੁ ਤਸਲੇ ਪੈਣੇ ਆ ਕਿ ਜ਼ਿਆਦਾ ਪੈਣੇ ਆ?
ਨਾ ਬੋਰੀ ਦਾ ਮਾਲ, ਬੋਰੀ ਦਾ ਮਾਲ ਪੈਣਾ ਸਾਡਾ।
ਹੈ ਬੋਰੀ ਦਾ ਕਿੰਨੇ ਉਹਨੇ ਬੋਰੀ ਚ?
ਬੋਰੀ ਚ ਪੈ ਜਾਣਾ ਸੱਤ ਸੱਤ ਚੌਦਾਂ।
ਫਿਰ ਮੈਂ ਕਿੰਨੇ ਕਹਿਤਾ?
ਬੋਰੀ ਦਾ
ਮੈਂ ਕਿੰਨੇ ਕਿਹਾ? 7-8 ਤਸਲੇ।
ਬੋਰੀ ਦਾ ਮਾਲ ਗਿਆ ਮੈਂ।
ਤੈ ਬੋਰੀ ਮੈਂ 7-8 ਤਸਲੇ ਕਿਹਾ।
ਬਸ ਬੋਰੀ ਦਾ ਮਾਲ ਮੈਂ ਕਹਿੰਦਾ ਦੁਬਾਰੇ ਮਾਰ।
ਕਿਆ ਕਰੂਗਾ, ਮਾੜਾ ਬੰਦਾ ਹੀ ਮਾਰ ਜਾਂਦਾ ਹੈ ਯਾਰ। ਹੈਂ? ਅੱਛਾ, ਹੁਣ ਉਧਰ ਵੀ ਆਉਂਗਾ।
ਇਹ ਅੰਕਲ ਜੀ ਲੈਂਟਰ ਪਾਉਂਦਾ ਏ।
ਹਾਂ, ਇਹ ਅੰਕਲ ਜੀ ਲੈਂਟਰ ਪਾਉਂਦਾ।
ਆ ਮਸ਼ੀਨ ਇਹਨਾਂ ਦੀ
ਅੰਕਲ ਜੀ ਦਾ ਇੱਕ ਵੀ ਕੱਪੜਾ ਲਿਬੜਿਆ ਦਿਖਾ ਮੈਨੂੰ।
ਅੰਕਲ ਦੀ ਮਸ਼ੀਨ ਆ, ਅੰਕਲ ਖੜ ਕੇ ਕੰਮ ਕਰਾਉਂਦਾ।
ਹਾਂ, ਅੰਕਲ ਜੀ ਦੀ ਮਸ਼ੀਨ ਆ।
ਹਾਂ, ਜੇ ਕਿਸੇ ਨੂੰ ਜ਼ਰੂਰਤ ਹੋਵੇ ਲਾਗ ਪਾਸ ਚਮਕੌਰ ਏਰੀਏ ਦੇ ਵਿੱਚ, ਕਮਾਣੋ ਚ
ਜੇ ਕਿਤੇ ਪੜ੍ਹਿਆ ਹੁੰਦਾ ਨਾ ਬਿੱਟੂ, ਤਾਂ ਜੇ ਇੱਥੇ ਨਾ ਹੁੰਦਾ। ਲਿਖਾਈ ਦੇਖ ਲਾ।
ਸਹੀ ਗੱਲ ਆ।
ਆ ਲਿਖਾਈ ਕਿੱਧਰ ਨੂੰ ਜਾਂਦੀ ਆ ਤੇਰੀ?
ਇਹ ਬਈ ਆਪਣੇ ਕਿੱਡੀ ਦੀ ਜਾਂਦੀ ਹੈ। ਉਹ ਮਾਂ ਜਾ ਲੈ ਦੀ ਯਾਰ, ਯਾਦ ਕਰ ਜਾਂਦਾ।
ਇਹਨੂੰ ਯੂਟਿਊਬ ਤੇ ਪਾ ਕੇ ਨਾ।
ਯਾਰ ਤੇਰਾ ਬਸ ਕੰਮ।
ਠੀਕ ਹੈ, 30 ਤਰੀਕ ਨੂੰ ਲੈਂਟਰ ਪਾਇਆ ਦੀ ਅਸੀਂ 2000।
30/3/25 ਨੂੰ ਹੈ।
ਹਾਂ, ਤੀਜਾ ਮਹੀਨਾ ਦਿਨ ਆ ਗਿਆ।
ਨਾਂ ਵੀ ਲਿਖਦਾ ਹੁਣ ਬਿੱਟੂ ਸਿੰਘ।
ਨਾ ਨਾ ਨਾ, ਕੁਛ ਨਹੀਂ ਹੋਣਾ।
ਹਾਂ, ਬਿੱਟੂ ਲਿਖਦਾ। ਚਲੋ ਕੋਈ ਗੱਲ ਨਹੀਂ।
ਕੀ ਖਾ ਗਿਆ ਭਾਈ?
ਹੈਪੀ, ਉਹ ਕਾਹਤੇ ਲਵਾਇਆ ਹੁਣ ਤਾਂ ਉਹ ਫੱਟੇ?
ਬੀਮ ਪਾਉਣੇ ਆ, ਬੀਮ ਭਰਨੀ ਆ।
ਬੀਮ ਭਰਨੇ ਆ।
20 ਪਰ ਹੋਣੇ ਆ। ਅੱਛਾ,
ਹੋਰ ਦੱਸੋ ਹੁਕਮ ਕਰੋ।
ਹੁਕਮ ਤਾਂ ਬਹੁਤ ਪਏ ਆ ਹਾਲੇ। ਤੇਰਾ ਇਹ 15 ਦਿਨ ਤੇਰੇ ਕੰਮ ਨਹੀਂ ਜਾਣ ਦਿੰਦੇ ਸੀ, ਟੈਨਸ਼ਨ ਨਾ ਲੈ। ਹਾਲੇ ਨਹੀਂ ਤੈਨੂੰ ਕਿਤੇ ਜਾਣ ਦਿੰਦੇ ਯਾਰ ਮੇਰਾ
ਭਾਈ ਜੇ ਬਾਲਾ ਕੌਣ ਫਿਰਦਾ ਜੀ ਬੰਦਾ ਪਹਿਲਾਂ
ਹੈ। ਤੈਂ ਕਾਹਨੂੰ ਲੱਖ ਹੋਰ ਉਹ ਕਿਆਰੀਆਂ ਜੀ ਬਣਾ ਕੇ ਜਾਈ ਨਾਲੇ ਮਿੱਟੀ ਦੀਆਂ ਪਾਣੀ ਪਾਉਣ ਨੂੰ।
ਕਾਹਦੀਆਂ ਕਿਹਾ ਲੈ ਵੀਰ।
ਕਿਆ ਹੈ, ਕਿਆ ਸਿਰ ਮਾਰਦਾ? ਤੇਰੇ ਜ਼ਿੰਮੇਵਾਰੀ ਜਦੋਂ ਤੱਕ ਲੈਂਟਰ ਨਹੀਂ ਪੱਕਦਾ। ਕੌਣ ਕਹਿੰਦਾ ਵੀ ਤੇਰੀ ਜ਼ਿੰਮੇਵਾਰੀ ਨਹੀਂ?
ਤੁਸੀਂ ਵੀਡੀਓ ਤੋਂ ਪਹਿਲਾਂ ਕਿਹਾ, ਵੀਡੀਓ ਤੋਂ ਪਹਿਲਾਂ ਤੁਸੀਂ ਕਿਹਾ, ਵੀਡੀਓ ਤੋਂ ਪਹਿਲਾਂ ਤੁਸੀਂ ਕਿਹਾ।
ਜਦੋਂ ਤੱਕ ਲੈਂਟਰ ਪੱਕਦਾ ਨਹੀਂ, ਕਿਹਦੀ ਜ਼ਿੰਮੇਵਾਰੀ ਹੁੰਦੀ ਹੈ ਜੀ ਇਹ? ਖੜ ਜਾ, ਇੱਧਰ ਸਿਆਣਾ ਖੜਾ ਬਾਈ। ਕਿਹਦੀ ਹੁੰਦੀ ਹੈ ਜੀ? ਮਿਸਤਰੀ ਦੀ ਹੁੰਦੀ ਆ ਨਾ?
ਉਹ ਤਾਂ ਮਾਲਕ ਦੀ ਹੁੰਦੀ ਆ।
ਮਿਸਤਰੀ ਮਾਲਕ ਦੀ ਹੁੰਦੀ ਆ।
ਕਿਆ
ਮਾਹਾ ਜ਼ਿੰਮੇਵਾਰੀ।
ਇਹ ਨਹੀਂ, ਜਿਹੜਾ ਉਹਨੇ ਕਿਆਰੀਆਂ ਬਣਾ ਕੇ ਦੇਣੀਆਂ, ਮਿਸਤਰੀ ਬਣਾ ਕੇ ਦਿੰਦਾ।
ਪਾ ਕੇ ਦੇ ਦੇਣਾ। ਇਹਨੇ ਲੈਂਟਰ ਪਾ ਕੇ ਘਰ ਨੂੰ ਚਲੇ ਜਾਣਾ ਆਪਣੇ। ਤਿਆਰੀਆਂ ਤੁਸੀਂ ਬਣਾਉਣੀਆਂ, ਪਕਾਉਣਾ ਤੁਸੀਂ ਹੈ।
ਹਾਂ,
ਆਹ ਤਾਂ ਗੱਲ ਨਹੀਂ ਬਣਦੀ ਹੈਗੀ।
ਗੱਲ ਕਿਉਂ ਨਹੀਂ ਬਣਦੀ?
ਅਸੀਂ ਬਣਵਾਇਆ, ਮਿਸਤਰੀ ਨੇ ਸਾਨੂੰ ਰੇਤਾ ਚੜਾ ਕੇ ਬਣਾ ਕੇ ਦੇ ਦਿੱਤਾ। ਬਾਈ ਜੀ ਕਹਿੰਦਾ ਪਾਣੀ ਛੱਡੀ ਜਾਇਓ ਬਸ।
ਇਹ ਰੇਤਾ ਹੁਣ ਚੜਵਾ ਲਓ ਤੁਸੀਂ, ਮਿਸਤਰੀ ਤੋਂ ਬਣਵਾ ਲਓ ਭਾਈ।
ਬਣਦੀ ਆ ਨਾ ਗੱਲ? ਹੁਣ ਬੋਲ ਕਾਕੇ।
ਤਾਂ ਮੇਰੇ ਨਾਲ ਆ ਜਾਓ, ਤੁਹਾਨੂੰ ਕਹਿਤਾ ਜਿਹੜੀ ਗੱਲ ਪਹਿਲਾਂ ਕਹਿਤੀ ਉਹੀ ਚੱਲਣੀ ਆ।
ਤੂੰ ਤਾਂ ਬਹੁਤ ਕੁਝ ਗੱਲਾਂ ਕਹੀਆਂ ਹੋਈਆਂ। ਇਹ ਗੱਲਾਂ ਕਹੀਆਂ ਹੋਈਆਂ ਵੀ ਜਿਹੜੀਆਂ ਸੀਨੇ 'ਚ ਲੱਗੀਆਂ ਹੋਈਆਂ।
ਓਏ ਐਵੇਂ ਨੂੰ ਕਾਹਨੂੰ ਕਰਿਆ ਯਾਰ।
ਆ ਉਰੇ ਫੜਾ ਦੇ ਮਾੜਾ ਬਾਈ।
ਮਿਸਤਰੀ ਨਾਲ ਗੱਲ ਕਰੀ ਹੋਈ।
ਸਾਰਾ ਕੰਮ ਸਾਡਾ ਫਤਿਹ ਹੋ ਗਿਆ ਤਾਂ ਜੀ। ਬਸ ਥੋੜਾ ਜਿਹਾ ਉਹਦੀ ਜਿਹੜਾ ਤੁਹਾਨੂੰ ਜਾਲ ਸਾਹਮਣੇ ਦਿਖਦਾ, ਉਹ ਥੋੜੀ ਕਮੀ, ਉਹ ਵੱਡਾ ਫੋਰਮੈਨ ਨੇ ਆ ਕੇ ਨੁਕਸ ਕੱਢਿਆ ਸੀ ਨਾ, ਉਹ ਬੈਠਾ ਸਾਹਮਣੇ। ਤੇ ਆਹ ਜਿਹੜੀਆਂ ਗੱਲਾਂ ਹੋ ਰਹੀਆਂ ਹੁਣ ਤੁਹਾਡੀਆਂ, ਜੇ ਤੁਸੀਂ ਅੱਧਾ ਥੈਲਾ ਪਹਿਲਾਂ ਹੀ ਰਲਾ ਕੇ ਬੰਦੇ ਨੂੰ ਕਹਿ ਦੋ ਬਾਈ ਜੀ ਅੱਧਾ ਥੈਲਾ ਹੋਰ ਰਲਾ ਲਓ, ਤੁਹਾਡਾ ਕੋਈ ਨੁਕਸਾਨ ਹੁੰਦਾ ਤਾਂ?
ਫਿਰ ਉਹ ਤਾਂ ਥੱਲੇ ਪੈਣਾ ਨਹੀਂ, ਉਹਨੂੰ ਕਿੱਥੇ ਪਾਉਂਦੇ ਫਿਰ ਫਰਿੱਜ 'ਚ
ਕਿੰਨਾ? ਦੋ ਤਸਲੇ, ਕਿੰਨੇ ਤਸਲੇ? ਪੰਜ ਤਸਲੇ ਹੀ ਹੁੰਦੇ ਆ, ਕਿਤੇ 20 ਹੁੰਦੇ ਆ। ਹੋ
ਪੈਣਾ ਨਹੀਂ ਬਾਈ ਇੰਨਾ।
ਬਸ ਇਹਨਾਂ ਦੇ ਕੰਮ ਕੱਚੇ ਹੀ ਆ ਨਾ। ਇਹ ਹੁਣ ਸਟੀਲ ਦੀਆਂ ਲਿਆਉਣ ਨੂੰ ਫਿਰਦੇ ਆ, ਸਟੀਲ ਦੀਆਂ ਲਿਆਉਣ ਨੂੰ ਫਿਰਦੇ ਆ। ਚਾਂਦੀ ਦੀ ਨਾ ਕਿਤੇ ਕਹਿੰਦਾ ਨਹੀਂ, ਕਦੇ ਕਹਿੰਦੇ ਚਾਂਦੀ ਦੀ ਨਾ ਲਿਆਈ ਹੈ।
ਦੇਸੀ ਲਈ ਮੇਰੇ ਚੱਕ।
ਕੁਝ ਨਹੀਂ ਪਤਾ, ਕੁਝ ਵੀ ਕਰ ਸਕਦੇ ਆ ਇਹ।
ਇਹ ਕੁਝ ਵੀ ਹੋ ਸਕਦਾ ਨਾ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਚਲੋ, ਇਹ ਇੱਧਰ ਜਿਹੜੀ ਹੁਣ ਰਸਮ ਮੱਥਾ ਟੇਕਣ ਦੀ ਹੈ ਜੀ, ਗੁਰਪ੍ਰੀਤ ਕੌਰ ਟੇਕੂਗੀ ਮੱਥਾ। ਸ਼ਗਨ ਸ਼ੁਗਨ ਨਾ ਭਾਲੀ ਕਿਤੇ ਕਹਿੰਦੀ ਮੈਂ ਸ਼ਗਨ ਦੇ ਦੋ ਹੁਣ। ਹੈਂ, ਚਲ
ਮਹਾਰਾਜ ਜੀ, ਸਤਿ ਸ੍ਰੀ ਅਕਾਲ ਜੀ। ਗਿਆ ਹੈ ਲੈ। ਠੀਕ ਆ ਭਾਈ, ਤੁਹਾਨੂੰ ਵੀ ਬਹੁਤ ਜ਼ਿਆਦਾ ਜੀ। ਮਾਨ ਸਿੰਘ ਜੀ, ਤੁਹਾਨੂੰ ਵੀ ਬਹੁਤ ਜ਼ਿਆਦਾ।
ਲੈ ਮੈਨੂੰ ਮੋੜ ਦੇ।
ਲਓ ਸਰ, ਉਤਰਿਓ ਜੀ ਹੇਠਾਂ।
ਨਹੀਂ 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 ਨਹੀਂ, ਦੇਖ ਬਣਾ ਦੇ ਦੇ ਲਾ ਵੀਰੇ।
ਯਾਰ ਜੱਫਾ ਚੱਕ ਮੜਾ ਜਿਹਾ ਉੱਪਰ ਨੂੰ ਗਏ
ਚਲੋ ਆਜੋ ਉੱਪਰ ਨੂੰ, ਆਜੋ ਉੱਪਰ ਚੱਲਦੇ ਹਾਂ।
ਲੱਡੂ ਨੇ ਲਿਆ ਬਈ ਲੱਡੂ ਦੇ।
ਖੜ ਜਾਓ ਜੀ, ਖੜ ਜਾਓ।
ਬਹੁਤ ਧੰਨਵਾਦ ਜੀ।
ਹੋਰ ਕਿਹੜਾ ਰਹਿ ਗਿਆ ਬਾਈ?
ਆ ਵੀ ਰਹਿ ਗਿਆ, ਠੇਕੇਦਾਰ ਰਹਿ ਗਿਆ ਸਾਡਾ।
ਬਾਈ ਰਹਿ ਗਿਆ ਬਾਈ। ਅੱਛਾ, ਠੇਕੇਦਾਰ ਰਹਿ ਗਿਆ। ਉਹ ਠੇਕੇਦਾਰ ਨਾਲ ਸਾਰਾ ਕੁਝ ਲਾ ਵੀ ਦੱਸ।
ਕੋਈ ਨਹੀਂ, ਮੇਰੇ
ਕਰ ਮਿੱਠਾ ਮੂੰਹ। ਕਿੱਧਰ ਰਹਿ ਗਏ ਬਾਈ ਨੇ? ਲਿਆ।
ਉਹ ਆਉਂਦੇ ਨਹੀਂ, ਉਹ ਹੈਪੀ ਨੂੰ ਤਾਂ ਹੋ ਗਿਆ ਹੈਪੀ।
ਉਹ ਚੱਲ ਕੋਈ ਨਹੀਂ, ਹੈਪੀ ਨੂੰ ਛੱਡ ਤੂੰ ਆ ਬਾਈ ਨੂੰ ਦੇ।
ਉਹ ਦੂਆ ਰਹਿ। ਹੁਣ ਆ ਭੇਜਦੀ
ਵੀਰੇ ਆ ਜਾ।
ਨਾਂ ਰੱਖਿਆ ਜੀ। ਨਾਮ ਕੁਲਵਿੰਦਰ।
ਲਾ ਬਈ, ਕਰ ਮਿੱਠਾ ਮੂੰਹ। ਵਧਾਈਆਂ ਜੀ ਤੁਹਾਨੂੰ ਜਿੰਨੇ ਵੀ ਸਾਡੇ ਸਬਸਕ੍ਰਾਈਬਰ ਆ।
ਆ ਉਹਨੂੰ ਤਾਂ ਦਿੱਤਾ ਨਹੀਂ ਹੈਗਾ।
ਉਹਨਾਂ ਨੂੰ ਬਾਈ ਮਾਮਾ ਰਹਿ ਗਿਆ।
ਮੈਂ ਭੁੱਲ ਗਿਆ ਉਹ ਮੈਂ ਇੰਜੀਨੀਅਰ ਆ ਜੱਸੇ ਨੂੰ ਦੇ
ਫੋਰਮੈਨ ਤਾਂ ਰਹਿ ਗਿਆ ਸੀ। ਹੁਣ ਦੇ ਜੱਸੇ ਨੂੰ,
ਜੱਸੇ ਨੂੰ ਦੇਤਾ।
ਦਿੱਤਾ ਮੈਂ। ਲਓ ਜੀ, ਤੁਸੀਂ ਵੀ ਆਓ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ।
ਲਾਲੀ ਨੂੰ ਦੇ ਦੇ, ਲਾਲੀ ਨੂੰ ਦੇ ਦੇ।
ਸਾਡੇ ਵੀਰ ਰਹਿ ਗਏ ਤੇ ਜੀ, ਜਿਹੜੇ ਲੱਡੂ ਲੈ ਕੇ ਆਏ ਤੇ ਉਹ ਰਹਿ ਗਏ। ਇੱਕੋ ਲੈਣੇ ਇੱਕ ਖੁਸ਼ੀ ਦਾ ਇੱਕ ਤਕਲੀਫ।
ਉਹ ਨਹੀਂ।
ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ। ਮੈਨੂੰ ਨੀ ਦੇਣਾ।
ਇੰਦੂ ਦੀ ਮਿੰਦੂ ਲੱਡੂ ਖਾਣੇ ਪਾਪਾ ਤੋਂ ਲੈ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਲੈਂਟਰ ਪਿਆ ਜੀ।
ਹਾਂ, ਕਿੰਨੀ ਖੁਸ਼ੀ ਹੈ?
ਬਹੁਤ।
ਓਕੇ, ਠੀਕ।